ਤੁਹਾਨੂੰ ਮੈਂ ਸਾਰੀ ਗੱਲ ਸਮਝਾਤੀ ਹੈ ਜੋ ਵੀ ਹੈ।
ਮੈਂ ਦੱਸਾਂ ਇਹਨੂੰ ਅਪਲਾਈ
ਨਹੀਂ ਸਰ, ਤੁਸੀਂ ਦਸ ਦਿਨ ਕਿਹਾ ਸੀ ਨਾ, ਤੁਸੀਂ ਦਸ ਦਿਨ ਦਸ ਦਿਨ ਹੋ ਗਏ ਨਾ ਸਰ।
ਮੈਡਮ, ਪਲੀਜ਼
ਮੈਨੂੰ ਤੁਸੀਂ ਕੁੱਟ ਲਓ ਸਰ, ਕੁੱਟ ਲਓ ਸਰ, ਬਾਹਰ ਆ ਜਾਓ, ਕੁੱਟ ਲਓ
ਤੂੰ ਚੱਲ ਬਾਹਰ ਚੱਲ।
ਸਰ, ਆ ਜਾਓ, ਆ ਜਾਓ, ਪਲੀਜ਼ ਆ ਜਾਓ, ਆ ਜਾਓ ਸਰ, ਪਲੀਜ਼ ਆ ਜਾਓ, ਬਾਹਰ ਆ ਜਾਓ ਸਰ। ਮੈਨੂੰ ਕੁੱਟ ਲਓ, ਮੈਨੂੰ ਕੋਈ ਫਰਕ ਨਹੀਂ ਪੈਂਦਾ ਸਰ, ਬਾਹਰ ਆਓ। ਇਹਦਾ ਇਹਦਾ ਕੀ ਮਤਲਬ ਹੈ?
ਬਾਤ ਬੁਝੋ।
ਨਹੀਂ ਨਹੀਂ, ਇਹਦਾ ਕੀ ਮਤਲਬ ਹੈ ਸਰ, ਦੱਸੋ।
ਤੂੰ ਦੱਸ ਰਿਹਾ ਤੂੰ ਗੱਲ ਪੁੱਛੇ ਨਹੀਂ।
ਸਰ ਬੋਲੋ। ਮੈਡਮ ਕੁਛ ਨਹੀਂ ਸਰ ਤੋਂ ਪੁੱਛਣਾ ਹੈ ਸਰ, ਕਿੱਦਾਂ ਕਰਾਂ ਦੱਸੋ?
ਤੂੰ ਮੈਨੂੰ ਮੇਰਾ ਗੱਲ ਕਿਵੇਂ ਕਰਦੀ ਆ ਤੂੰ?
ਗੱਲ ਕਰ ਲਓ, ਚੁੱਪ ਕਰ ਜਾ।
ਤੂੰ ਦੱਸ, ਤੂੰ ਆਈ ਕਿੱਥੋਂ ਆ?
ਮੈਂ ਜਲੰਧਰੋਂ ਆਈ ਹਾਂ।
ਨਾਮ ਬੋਲ ਤੇਰੀ ਆਰਗੇਨਾਈਜੇਸ਼ਨ ਦਾ।
ਮੇਰਾ ਨਾਮ ਨੇਹਾ ਹੈ, ਠੀਕ ਹੈ।
ਆਰਗੇਨਾਈਜੇਸ਼ਨ ਨਾਮ ਬੋਲ ਤੇਰਾ।
Child Aid Welfare Society Jalandhar.
ਤੇਰੀ ਗੱਲ ਕਰਾਂ ਜਿਹੜਾ ਵੀ ਹੈਗਾ ਤੇਰਾ।
ਸਰ ਮੈਂ ਹੀ ਹਾਂ ਸਰ, ਮੈਂ ਹੀ ਹਾਂ।
ਮੈਂ ਤੈਨੂੰ ਕੋਈ ਜਵਾਬ ਦੇਣੀ ਹੈਗਾ।
ਸਰ ਮੈਂ ਹੀ ਹਾਂ ਸਰ, ਤੁਹਾਨੂੰ ਦੇਣਾ ਪੈਣਾ ਹੈ ਜਵਾਬ।
ਇਹਨੂੰ ਬਾਹਰ ਕੱਢੋ ਜੀ ਦਫ਼ਤਰ ਤੋਂ।
ਸਰ ਤੁਹਾਨੂੰ ਜਵਾਬ ਦੇਣਾ ਪੈਣਾ ਹੈ।
Get out.
Madam ਮੇਰੀ ਗੱਲ ਸੁਣੋ।
ਚੱਲ ਬਾਹਰ।
ਸਰ ਮੇਰੀ ਗੱਲ ਸੁਣੋ।
ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇੱਕ ਜਿਹੜਾ ਬੱਚੀ ਦਾ ਮਸਲਾ ਸੀਗਾ, ਉਸ ਰਿਗਾਰਡਿੰਗ ਇੱਕ ਐਨਜੀਓ ਦੀ ਇੱਕ ਲੇਡੀਜ਼ ਨਾਲ ਦੀ ਗੱਲਬਾਤ ਤੁਹਾਡੇ ਨਾਲ ਕਰਨੀ ਹੈ।
ਜੀ
ਕਾਫੀ ਬਹਿਸ ਹੋ ਰਹੀ ਸਰ, ਕੀ ਮਾਮਲਾ ਹੈ ਜੀ?
ਜੀ ਜੀ ਉਹ ਐਕਚੁਅਲੀ ਜੀ ਜੋ ਵੀਡੀਓ ਦੇ ਵਿੱਚ ਐਕਚੁਅਲ ਜੋ ਹੈ, ਉਸ ਦੇ ਪਿੱਛੇ ਦੀ ਜੋ ਸਟੋਰੀ ਹੈ, ਮੈਂ ਤੁਹਾਡੇ ਮੱਦੇਨਜ਼ਰ ਲਿਆਉਣਾ ਚਾਹੁੰਦਾ। ਉਹ ਐਕਚੁਅਲੀ ਉਹ ਲੇਡੀਜ਼ ਜੋ ਨੇਹਾ ਹੈ, ਜੋ ਆਪਣੇ ਆਪ ਨੂੰ ਜਲੰਧਰ ਤੋਂ I think ਉਹ ਆਏ ਨੇ ਐਂਡ ਕਿਸੇ ਐਨ ਜੀ ਓ ਤੋਂ ਉਹ ਆਪਦੇ ਆਪ ਨੂੰ ਦੱਸ ਰਹੇ ਨੇ। ਉਸ ਦੇ ਪਿੱਛੇ ਇਹ ਮੇਰੇ ਕੋਲ ਛੇ ਸੱਤ ਵਾਰ ਆ ਚੁੱਕੇ ਨੇ ਐਂਡ ਜੋ ਲੈਂਗੁਏਜ ਇਹ ਵੀਡੀਓ ਦੇ ਵਿੱਚ ਵਰਤ ਰਹੇ ਨੇ, ਇਹ ਤਾਂ ਪ੍ਰੀ ਪਲੈਨਿੰਗ ਪਲੈਨਿੰਗ ਦੇ ਨਾਲ ਵੀਡੀਓ ਬਣਾਉਣ ਦੇ ਮੋਟਿਵ ਦੇ ਨਾਲ ਮੈਨੂੰ ਇੰਨੇ ਰਿਸਪੈਕਟ ਦੇ ਨਾਲ ਗੱਲ ਕਰ ਰਹੇ ਨੇ ਜਾਂ ਤੁਸੀਂ ਕਰਕੇ ਸੰਬੋਧਿਤ ਕਰ ਰਹੇ ਨੇ। ਅਦਰਵਾਈਜ਼ ਇਹਨਾਂ ਦੀ ਲੈਂਗੁਏਜ ਜੋ ਹੁੰਦੀ ਹੈ, ਤੂੰ ਤੜਕ ਕਰਕੇ ਹੀ ਹੁੰਦੀ ਹੈ, ਤੂੰ ਮੇਰੇ ਕੰਮ ਕਰਕੇ ਦੇਂਗਾ ਕਿ ਨਹੀਂ ਕਰਕੇ ਦੇਂਗਾ। ਐਂਡ ਅਕਸਰ ਹੀ ਮੈਨੂੰ ਧਮਕਾਇਆ ਜਾਂਦਾ ਵੀ ਅਸੀਂ ਥਾਣੇ ਦਾ ਘਿਰਾਵ ਕਰਾਂਗੇ ਅਗਰ ਤੁਸੀਂ ਇਹ ਬੰਦੇ ਨੂੰ ਨਾ ਫੜਿਆ ਜਾਂ ਐਵੇਂ ਦਾ ਤੁਸੀਂ ਪਰਿਵਾਰ ਨੂੰ ਕੰਪਨਸੇਸ਼ਨ ਦੇ ਝੂਠੇ ਵਾਅਦੇ ਕਰਕੇ ਤੁਸੀਂ ਇਹਨਾਂ ਨੂੰ ਕੰਪਨਸੇਸ਼ਨ ਨਹੀਂ ਦਵਾਇਆ। ਐਵੇਂ ਦੇ ਧਮਕੀਆਂ ਮੈਨੂੰ ਦਿੱਤੀਆਂ ਜਾਂਦੀਆਂ ਨੇ ਵੀ ਥਾਣੇ ਦਾ ਘਿਰਾਅ ਕਰਾਂਗੇ। ਐਂਡ ਜੋ ਕੱਲ੍ਹ ਤੁਸੀਂ ਵੀਡੀਓ ਦੇ ਜੋ ਵੀਡੀਓ ਚੱਲ ਰਹੀ ਹੈ, ਜੋ ਵੀਡੀਓ ਦੇ ਵਿੱਚ ਹੈ, ਉਹ ਪ੍ਰੀ ਪਲੈਨਿੰਗ ਦੇ ਨਾਲ ਬਣਾਈ ਗਈ ਹੈ। ਐਂਡ ਹਾਂ, ਜਦੋਂ ਇਹਨਾਂ ਨੇ ਮੇਰੇ ਨਾਲ ਆਫਿਸ ਦੇ ਵਿੱਚ ਬਦਤਮੀਜ਼ੀ ਕਰਨੀ ਸ਼ੁਰੂ ਕੀਤੀ, ਮੈਂ ਲੇਡੀ ਕਾਂਸਟੇਬਲ ਨੂੰ ਬੁਲਾਇਆ। ਲੇਡੀ ਕਾਂਸਟੇਬਲ ਤੋਂ ਜੋ ਬਾਹਰ ਆ ਕੇ ਗੱਲ ਕਰਦੇ ਆ, ਉਦੋਂ ਵੀ ਬਦਤਮੀਜ਼ੀ ਨਾਲ ਗੱਲ ਕਰਦੇ ਆ। ਐਂਡ ਉਸ ਤੋਂ ਬਾਅਦ ਲੇਡੀ ਕਾਂਸਟੇਬਲ ਦੀ ਮਦਦ ਨਾਲ ਇਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਥਾਣੇ ਤੋਂ ਜਾਓ।
ਹੂੰ ਤੇ ਸਰ ਗੱਲ ਕਰੀਏ ਜਿਹੜਾ ਅ, ਬੰਦਾ ਗ੍ਰਿਫਤ ਤੋਂ ਬਾਹਰ ਹੈ ਜੀ ਹਜੇ ਵੀ ਉਹ?
ਐਕਚੁਅਲੀ ਗੱਲ ਇਹ ਹੈ ਜੀ, ਜਿਸ ਦਿਨ ਤੋਂ ਇਹ ਕ੍ਰਾਈਮ ਹੋਇਆ, ਇਹਨਾਂ ਦੀ ਸਾਰੀ ਦੀ ਸਾਰੀ ਫੈਮਿਲੀ ਸਾਡੇ ਨਾਲ ਹੈ। ਉਹਨਾਂ ਨੂੰ ਦੱਸ ਰਿਹਾ ਵੀ ਪੁਲਿਸ ਕੀ ਕੰਮ ਕਰ ਰਹੀ ਹੈ, ਪੂਰੀ ਟਰਾਂਸਪੇਰੈਂਟਲੀ ਕੰਮ ਹੋ ਰਿਹਾ। ਉਸੇ ਦਿਨ ਤੋਂ ਬਾਅਦ ਟੀਮਸ, ਵੱਖ-ਵੱਖ teams out of state Punjab ਤੋਂ ਰੇਡਸ ਕਰ ਰਹੇ ਨੇ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਪੁੱਛਗਿੱਛ ਹੋ ਰਹੀ ਹੈ।
ਬੋਲਦੇ ਤੁਹਾਨੂੰ ਮੇਰੀ ਗੱਲ ਕਿਉਂ ਚੁੱਭਦੀ ਹੈ ਸਰ? ਇਹ ਵੀ ਬੋਲਣਗੇ ਇਹਨਾਂ ਦੀ ਬੇਟੀ ਸੀ। ਸਰ, ਮੈਂ ਬਿਲਕੁਲ ਮੈਂ ਚੁੱਪ ਹੀ ਕਰ ਜਾਊਂਗੀ ਸਰ, ਚੁੱਪ ਹੀ ਕਰ ਜਾਊਂਗੀ ਸਰ।
ਮਤਲਬ ਪੁਲਿਸ ਆਪਣਾ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ।
ਤੁਸੀਂ ਕਹਿ ਦੋ, ਮੈਂ ਚੁੱਪ ਕਰ, ਬਿਲਕੁਲ ਚੁੱਪ।
ਸਾਨੂੰ ਵੀ ਪਤਾ ਹੈ ਬਹੁਤ ਸੀਰੀਅਸ ਮਸਲਾ ਹੈ, ਸੰਗੀਨ ਮਸਲਾ ਹੈ।
ਸਰ ਸਰ ਤੁਹਾਨੂੰ ਕਿਉਂ ਲੱਗ ਰਿਹਾ ਮੈਂ ਬਦਤਮੀਜ਼ੀ ਕਰ?
ਐਵੇਂ ਦੇ ਮਸਲੇ 'ਚ ਪੁਲਿਸ ਵੀ ਚਾਹੁੰਦੀ ਵੀ ਜਲਦ ਤੋਂ ਜਲਦ ਬੰਦਾ ਅਰੈਸਟ ਹੋਵੇਗਾ।
ਸਰ, ਤੁਸੀਂ ਮੈਨੂੰ ਦੱਸੋ, ਮੈਂ ਤੁਹਾਨੂੰ ਕੀ ਮੈਂ ਤੁਹਾਨੂੰ ਮਾੜੇ ਮਾੜਾ ਕੀ ਕੀ ਵਰਡ ਮੈਂ ਯੂਜ਼ ਕੀਤਾ ਸਰ?
ਤੇ ਸਰ, ਗੱਲ ਕਰੀਏ ਜਿਵੇਂ ਅੱਜ ਅ, ਧਰਨਾ ਵੀ ਲਗਾਇਆ ਗਿਆ ਥਾਣੇ ਦੇ ਬਾਹਰ।
ਮੈਂ ਉਹੀ ਦੱਸ ਰਿਹਾ ਜੀ, ਜੋ ਲੜਕੀ ਵੀਡੀਓ ਦੇ ਵਿੱਚ ਹੈ ਉਹ ਹਮੇਸ਼ਾ ਮੈਨੂੰ ਇਹ ਗੱਲ ਕਹਿੰਦੀ ਸੀ ਵੀ ਅਸੀਂ ਤੁਹਾਡੇ ਥਾਣੇ ਦਾ ਘਿਰਾਵ ਕਰਾਂਗੇ।
ਸਰ, ਮੇਰੀ ਐਨਜੀਓ ਦਾ ਨਾਮ ਕੁਝ ਵੀ ਨਹੀਂ ਹੈਗਾ, ਮੇਰਾ ਨਾਮ ਨੇਹਾ ਹੈ, ਠੀਕ ਹੈ? ਤੁਸੀਂ ਮੈਨੂੰ ਆਪਣੇ ਦੱਸਦੇ ਹੋ ਨਾ, ਹੁਣ ਵੀ ਸਰ ਨੇ ਮੈਨੂੰ ਦਸ ਦਿਨ ਕਿਹਾ ਆ।
ਹੁਣ ਦੇਖੋ, ਉਹੀ ਉਹਨਾਂ ਨੇ ਕੀਤਾ ਵੀ ਹੈ। ਇਹ ਪੂਰੀ ਪਲੈਨਿੰਗ ਦੇ ਨਾਲ ਇਹ ਸਾਰਾ
ਹੁਣ ਵੀ ਹਾਂਜੀ ਸਰ, ਹੁਣ ਵੀ ਸਰ
ਵੀਡੀਓ ਵੀਡੀਓ
ਕੁਝ ਹੋਇਆ।
ਨੇ ਮੈਨੂੰ ਦਸ ਦਿਨ ਕਿਹਾ।
ਵੀਡੀਓ 'ਚ ਲੇਡੀਜ਼ ਕਹਿ ਵੀ ਰਹੀ, ਬੰਦੇ ਮੈਂ ਕੱਟਣ ਨੂੰ ਮਿੰਟ ਲਾਵਾਂਗੀ, ਮੇਰੇ ਬੰਦੇ ਨਾਲ ਬੰਦੇ
ਇੱਕ ਸੈਕਿੰਡ ਸਰ, ਪਲੀਜ਼ ਮੇਰੀ ਗੱਲ ਸੁਣ ਲਓ।
ਹਾਂਜੀ,
ਇਕੱਠੇ।
ਤੁਸੀਂ ਤੁਸੀਂ ਜਿੰਨਾ ਲੈਵਲ ਕਹੋਗੇ, ਮੈਂ ਓਨਾ ਘੱਟ ਕਰ ਲਵਾਂਗੀ।
ਤੁਸੀਂ ਸੁਣੋਗੇ ਉਹਦੇ ਵਿੱਚ ਉਹ ਕਹਿ ਰਹੇ ਨੇ ਵੀ ਅਸੀਂ ਬੰਦੇ ਮੈਂ ਕਿੰਨੇ ਮਰਜ਼ੀ ਇਕੱਠੇ ਕਰ ਲਵਾਂਗੀ।
ਜਿੰਨਾ ਘੱਟ ਕਹੋਗੇ, ਮੈਂ ਓਨਾ ਘੱਟ ਕਰ ਲਵਾਂਗੀ, ਠੀਕ ਹੈ?
ਸੋ ਮੈਂ ਬੇਸਿਕਲੀ ਗੱਲ ਇਹ ਹੈ ਵੀ ਜਦੋਂ ਉਹਨਾਂ ਨੇ ਬਦਤਮੀਜ਼ੀ ਸ਼ੁਰੂ ਕਰ ਦਿੱਤੀ, ਸੋ ਮੈਂ ਲੇਡੀ ਕਾਂਸਟੇਬਲ ਦੀ ਮਦਦ ਨਾਲ ਉਹਨੂੰ ਕਿਹਾ ਵੀ ਤੁਸੀਂ ਥਾਣੇ ਤੋਂ ਜਾਓ ਜੀ।
ਲੇਕਿਨ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸਰ, ਮੇਰੀ ਗੱਲ ਸੁਣੋ। ਤੁਸੀਂ ਕਬ ਕਹੋ ਤੁਸੀਂ ਕਿੰਨੇ